ਸਤਿ ਸ਼੍ਰੀ ਅਕਾਲ ਦੋਸਤੋ, welcome ਹੈ ਗੁਰੂ ਟੋਏ ਜੋ ਆਪਣਾ ਬਚਪਨ ਯਾਦ ਲਾਏ। ਕਹਿੰਦੇ ਮਾਲਵਾ ਤੋਂ ਬਾਅਦ ਵੀ ਬਹੁਤ ਦੇਖਿਆ ਹੋਏਗਾ, ਮਾਝੇ ਵਾਲੇ ਦੀ ਵਾਰੀ ਆਂਦੀ ਹੈ ਨਾ, ਧਿਆਨ ਨਾਲ ਦੇਖਿਓ, ਸਾਡੇ ਕੋਲ ਪੁੱਤਰ ਆ ਚੁੱਕਾ ਹੈ ਹਰਗੁਣ ਕੌਰ। ਹਰਗੁਣ, ਸਤਿ ਸ਼੍ਰੀ ਅਕਾਲ ਕਰਦੇ ਸਾਰਿਆਂ ਨੂੰ। ਇੰਨਾ ਵੱਡਾ ਟੋਏ ਫੜਿਆ ਤਾਂ ਵੀ ਇੰਨੀ ਸੋਹਣੀ ਸਤਿ ਸ਼੍ਰੀ ਅਕਾਲ ਆਂਦੀ। ਸਤਿ ਸ਼੍ਰੀ ਅਕਾਲ ਕਰਨੀ ਹਮੇਸ਼ਾ, ਸਤਿ ਸ਼੍ਰੀ ਅਕਾਲ ਹੱਥ ਜੋੜ ਕੇ ਸਿਰ ਨੀਵਾਂ ਕਰਕੇ ਕਰੀਦੀ ਹੈ। ਜ਼ਿੰਦਗੀ 'ਚ ਜਾਂਚ ਸਿੱਖ ਲਓ, ਉੱਠਣਾ ਬੈਠਣਾ ਸਿੱਖ ਲਓ, ਬਹੁਤ ਵੱਡੀ ਤਰੱਕੀ ਹੈਗੀ ਜੇ। ਆਪ ਨੂੰ ਤਾਂ ਆਂਦੀ ਹੈ, ਕਹਿੰਦੇ ਲੋਕੀ ਕਹਿੰਦੇ ਮੈਨੂੰ ਆਂਦੀ, ਤੂੰ ਕੌਣ ਹੁੰਦਾ ਸਿਖਾਉਣ ਵਾਲਾ? ਬੱਚਿਆਂ ਤੋਂ ਸਿੱਖ ਲਈਦੀ ਹੈ। ਤੇ ਪਿਆਰ ਦਿਆ ਕਰੋ, ਬਲੇਸਿੰਗ ਦੇ ਦਿਓ। ਮੈਂ ਵਾਰਮ welcome ਆ ਮੇਰੀ ਭੈਣ ਦਾ, ਜੀ ਆਇਆਂ ਨੂੰ ਕਹਿਣਾ ਚਾਹੁੰਦਾ, ਬਾਈ ਦਾ welcome ਕਰਨਾ ਤੇ ਮਾਝੇ ਵਾਲਿਆਂ ਦਾ welcome ਹੈ। ਕੋਈ ਅਸੀਂ ਸ਼ਹਿਰ ਦਾ ਨਾਮ ਨਹੀਂ ਦੱਸਾਂਗੇ, ਚਾਹੇ ਬੈਲਟ ਮੁਕਤਸਰ ਦੀ ਹੈ, ਮਲੋਟ ਦੀ ਹੈ, ਅਬੋਹਰ ਦੀ ਹੈ, ਗੰਗਾਨਗਰ ਦੀ ਹੈ। ਤੁਸੀਂ ਜਿਵੇਂ ਇੰਨੀ ਦੂਰੋਂ ਤਿੰਨ ਚਾਰ ਘੰਟੇ ਦਾ ਸਫ਼ਰ ਕਰਕੇ ਬੱਚਿਆਂ ਲਈ ਸਪੈਸ਼ਲ ਆਏ ਹੋ ਤੇ ਇੱਕ ਨਹੀਂ ਦੋ ਦੋ ਗੱਡੀਆਂ ਲੈ ਕੇ ਚੱਲੇ ਹੋ, ਕਿੱਦਾਂ ਲੱਗਿਆ ਸਾਡਾ ਸਟੋਰ ਆ ਕੇ?
ਹਾਂਜੀ, ਬਹੁਤ ਵਧੀਆ ਲੱਗਿਆ ਜੀ।
ਅੱਛਾ, ਇਹ ਭੜੂਕੀ ਜੀ ਨਾ ਸਾਡੇ ਹੱਥ 'ਚ ਨਹੀਂ ਆਉਂਦੀ। ਅੱਛਾ ਹਰਗੁਣ, ਤੁਹਾਨੂੰ ਸਾਰੇ ਦੇਖ ਰਹੇ, ਹੈਲੋ ਕਰਦੇ ਤੇ ਤੁਹਾਡਾ ਇੱਕ welcome ਹੈ, ਜੀ ਆਇਆਂ ਨੂੰ ਹੈ।
ਹੈਲੋ ਕਰਦੇ।
ਤੇ ਕਹਿੰਦੇ ਨਾ ਲਾਈਫ ਵਿੱਚ ਇੱਕ ਪੇਸ਼ੈਂਸ ਬੜੀ ਵੱਡੀ ਚੀਜ਼ ਹੈ, ਮੀਨਸ ਸਬਰ ਔਰ ਸੰਤੋਖ ਵਾਲੇ ਬੰਦੇ ਨੂੰ ਬਹੁਤ ਕੁਝ ਮਿਲਦਾ ਹੈਗਾ ਹੈ। ਤੇ ਗੱਡੀਆਂ ਇੱਕ ਨਹੀਂ ਦੋ ਦੋ ਲੈ ਕੇ ਚੱਲੇ, ਉਹਦਾ ਰੀਜ਼ਨ ਕੀ ਹੈਗਾ ਵੀ ਆਪਣੇ ਆਪ ਨੂੰ ਇੱਕ ਸ਼ੌਂਕ ਹੁੰਦਾ ਹੈ। ਬੱਚੇ ਘਰ 'ਚ ਦੋ ਨੇ, ਬੰਦਾ ਕਹਿੰਦਾ ਆਏ ਆ ਅਬਾਊਟ the brand gurtoy ਜੋ ਸਪੈਸ਼ਲ ਆਇਓ ਟਾਈਮ ਕੱਢ ਕੇ, ਤੇ ਕਿੱਦਾਂ ਤੁਸੀਂ ਫੀਲ ਕਿੱਦਾਂ ਹੁੰਦਾ? ਅਸੀਂ ਜਿਵੇਂ ਲੁਧਿਆਣਾ ਜਾਣਾ ਹੁੰਦਾ ਹੈ, ਸਾਨੂੰ ਨਹੀਂ ਏਦਾਂ ਲੱਗਦਾ ਵੀ ਅਸੀਂ ਫਟ ਭੱਜ ਕੇ ਉੱਥੇ ਗਏ, ਬਠਿੰਡੇ ਚੱਲ ਜਾਈਏ, ਅਬੋਹਰ ਚੱਲ ਜਾਈਏ। ਤੁਸੀਂ ਸਪੈਸ਼ਲ ਆਏ ਹੋ, ਕਿੱਦਾਂ ਲੱਗ ਰਿਹਾ? ਕਿ ਘਰੇ ਕੀ ਸੋਚ ਕੇ ਕੀ ਆਏ ਸੀਗੇ ਵੀ ਜਾਵਾਂਗੇ ਸਮਾਨ ਲੈ ਕੇ ਆਵਾਂਗੇ, ਵੀ ਘਰੋਂ ਸੋਚ ਕੇ ਵੀ ਦੋ ਗੱਡੀਆਂ ਲੈ ਕੇ ਜਾਣੀਆਂ ਨੇ?
ਬਹੁਤ ਵਧੀਆ ਲੱਗ ਰਿਹਾ।
ਹਾਂਜੀ, ਪਹਿਲੇ ਸੋਚ ਕੇ ਆਇਆ ਸੀ ਜੀ, ਹਾਂਜੀ।
ਹਾਂਜੀ ਹਾਂਜੀ, ਸੋਚ ਕੇ ਆਏ।
ਇੱਕ ਨਾ Punjab ਦੇ ਵਿੱਚ ਮੈਂ ਖਾਸੀਅਤ ਕਹੂੰਗਾ ਕਿ ਮੇਰੇ Punjab ਭਰਾ ਜਿਹੜੇ ਕਿਸਾਨ ਜਿੰਦਾਬਾਦ ਹੈਗੇ ਨੇ, ਜਿੰਦਾਬਾਦ ਰਹਿਣਗੇ, ਜਿਨ੍ਹਾਂ ਨੇ ਬਹੁਤ ਸੰਘਰਸ਼ ਕੀਤੇ ਨੇ। ਦੂਜੇ ਮੈਂ ਨਾ ਇੱਕ ਸ਼ਹਿਰ ਨਾਲੋਂ ਆਪਾਂ ਕੰਪੈਰੀਜ਼ਨ ਕਰਾਂਗੇ ਨਾ ਪਿੰਡ ਦੇ ਬੰਦਿਆਂ ਦੇ, ਲੋਕੀ ਨਾ ਪੰਜਾਬੀ 'ਚ ਗੂੜ ਪੰਜਾਬੀ ਪੇਂਡੂ ਕਹਿ ਦਿੰਦੇ ਨੇ, ਕਈਆਂ ਨੂੰ ਬੁਰਾ ਵੀ ਲੱਗਿਆ ਹੋਏਗਾ ਵੈਸੇ ਜਿਵੇਂ ਮੈਂ ਗੱਲ ਕੀਤੀ ਹੈ, ਬਟ ਇਹਨਾਂ ਦੀ ਇੱਕ ਸੋਚ ਪਕੜਨ ਦੀ ਗੱਲ ਹੈਗੀ ਹੈ। ਸਾਦਗੀ ਵਾਲੇ ਬੰਦੇ, ਠੰਡਾ ਪਾਣੀ ਪੀਣ ਵਾਲੇ ਬੰਦੇ ਔਰ ਸਾਦੀ ਰੋਟੀ ਖਾਣ ਵਾਲੇ ਬੰਦੇ, ਫਰਸ਼ ਤੇ ਭੁੰਜੇ ਬਹਿ ਕੇ ਰੋਟੀ ਖਾਣ ਵਾਲੇ ਬੰਦੇ, ਜੇ ਗੱਲ ਕਰੀਏ ਖੇਤੀਬਾੜੀ ਵਾਲੇ ਬੰਦੇ, ਇੰਨਾ ਸਦਕਾ ਨਾ Punjab ਚੱਲਦਾ ਹੈ। ਤੇ ਮੈਂ ਜੇ ਗੱਲ ਕਰਾਂ, ਬਾਈ ਜੀ ਸਿੰਪਲ ਐਂਡ ਸੋਬਰ ਬਣ ਕੇ ਆਏ ਨੇ। ਵਰਲਡ 'ਚ ਨਾ ਬੜੀ ਵੱਡੀ ਕਹਾਵਤ ਅੱਜ ਕੱਲ੍ਹ ਟ੍ਰੈਂਡਿੰਗ ਹੋ ਚੁੱਕੀ ਹੈ ਨਾ, ਕਹਿੰਦੇ ਦੋ ਪਰਸੈਂਟ ਪੰਜਾਬੀ ਹੈਗੇ ਜੀ, ਇਹ ਕੀ ਕਰ ਲੈਣਗੇ। ਤੇ ਮੇਰੇ ਅਕੋਰਡਿੰਗ ਨਾ ਘਰ ਘਰ ਦੇ ਮਾਂ ਨੇ ਪੰਜਾਬੀ ਜੰਮੇ ਨੇ ਤੇ ਪੰਜਾਬੀ ਧੀਆਂ ਵੀ ਜੰਮੀਆਂ ਨੇ, ਜਿੰਨਾ ਕਰਕੇ Punjab ਬਚਿਆ ਹੋਇਆ ਹੈ। ਤੇ ਕਹਿੰਦੇ ਫੂੰ ਫਾਂ ਫੂੰ ਫਾਂ ਕਰਨੀ ਨਾ, ਜਿੰਨੀ ਮਰਜ਼ੀ ਕੋਈ ਦੇਖਦਾ ਕਰਦਾ, ਸਾਨੂੰ ਨਹੀਂ ਪਤਾ, ਬਟ ਸਾਦਗੀ ਵਾਲੇ ਬੰਦੇ ਹੀ ਦੁਨੀਆ ਦੇ ਵਿੱਚ ਕਹਿੰਦੇ ਕਾਮਯਾਬ ਹੁੰਦੇ। ਤੇ ਮੈਂ ਬਾਈ ਜੀ ਨੂੰ ਪਹਿਲਾਂ ਧੰਨਵਾਦ ਕਰਨਾ ਚਾਹੁੰਦਾ ਤੇ ਪੂਰੇ ਮਾਝੇ ਵਾਲਿਆਂ ਨੂੰ ਕਹਿੰਦੇ ਸਲੂਟ ਕਰਨਾ ਚਾਹੁੰਦਾ, ਕਿਉਂਕਿ ਇਹਨਾਂ ਦੇ ਸਦਕਾ ਹੀ ਨਾ ਸਾਡਾ ਬ੍ਰਾਂਡ gurtoy ਚਮਕਿਆ ਹੋਇਆ। ਕੋਈ ਸਾਡੀ ਜਿਹੜੀ ਬੈਲਟ ਜਿਹੜਾ ਕਸਟਮਰ ਆਉਂਦਾ ਨਾ, ਪੂਰਾ ਸਿੱਧਾ ਤੀਰ ਵਾਂਗ ਹੀ ਵੱਜਦਾ ਜਾਂਦਾ gurtoy, ਹਨਾ, ਗੇੜੀ ਮਾਰਨ ਆਉਂਦੇ ਤੇ ਕਹਿੰਦੇ ਕਹਿੰਦੇ ਗੁੜ gurtoy ਕਰੋ। ਅੱਛਾ ਹਰਗੁਣ ਆਈ ਹੈ ਸਾਡੇ ਕੋਲ। ਹਰਗੁਣ, ਸਤਿ ਸ਼੍ਰੀ ਅਕਾਲ ਬੁਲਾ ਦੇ ਦੁਬਾਰਾ ਫਿਰ, ਸੋਹਣੀ ਵਾਲੀ ਬੁਲਾ ਦੇ, ਉਹ ਤਾਂ ਸਾਰੇ ਦੇਖਦੇ ਮੈਂ ਦੇਖ। ਅੱਛਾ ਅੱਛਾ ਅੱਛਾ, ਮਾਮੂ ਦਾ ਨਾਮ ਦੱਸ ਦੇ, ਮਾਮੂ ਕਹਾਂ ਤੇਰਾ ਹੈਗਾ ਮਾਮੂ? ਅੱਛਾ, ਇਹਦੀ ਅੱਖਾਂ ਦੇਖਣਾ ਕਿੰਨੀਆਂ ਸੋਹਣੀਆਂ ਨੇ ਨਾ, ਬਿੱਲੀ ਬਿੱਲੀ ਹੈ ਜਿਵੇਂ। ਇਹ ਮੇਰਾ ਸਵੀਟ ਹੈ, ਇਹ ਸਵੀਟ ਹੋਇਆ ਸਾਡਾ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।